ਨਿਆ ਨਹੀਂ ਸਾਡਾ ਇੱਥੇ ਹੱਕ ਨਹੀਂ ਹੈ ਸਾਡਾ ਅਸੀਂ ਦੇ ਨਾਗਰਿਕ ਨਹੀਂ ਹੈਗੇ ਅਸੀਂ ਕਿੱਥੇ ਜਾਈਏ ਸਾਨੂੰ ਗੁੱਸੇ ਬੈਠਿਆ ਗੋਸ਼ਿਤ ਕਰਤਾ ਹੈ ਸਾਡੀ ਸਰਕਾਰਾਂ ਨੇ ਸਾਨੂੰ ਕਿਉਂ ਸਾਡੇ ਕਸੂਰ ਬਣਾਏ ਜਾ ਰਹੇ ਨੇ ਇੱਕ ਬਾਹਰਲੀ ਨਾਗਰਿਕ ਸੀਮਾ ਹੈਦਰ ਸਾਡੇ ਦੇਸ਼ ਵਿੱਚ ਵਸ ਗਈ ਉਹਨੂੰ ਨਾਗਰਿਕ ਉਹਨੂੰ ਇੱਜ਼ਤ ਮਾਰ ਦਿੱਤਾ ਗਿਆ ਅੱਜ ਸਾਡੇ ਦੇਸ਼ ਦੀਆਂ ਪੰਜਾਬ ਦੀਆਂ ਹਿੰਦੁਸਤਾਨ ਦੀਆਂ ਤੀਆਂ ਔਰਤਾਂ ਬੇਕਾਬ ਨੇ ਬੇਅਨੀਆਂ ਬੇਦਰਦ ਹੋ ਚੁੱਕੇ ਨੇ ਸਾਡਾ ਮਜ਼ਾਕ ਉਡਾਇਆ ਜਾਂਦਾ ਉੱਧੀ ਹੈ ਕੀ ਸਾਡੇ ਘਰ ਚੱਲ ਕੇ ਵੇਖੋ ਮੈਂ ਦੇਖ ਰਿਆ ਹੁਣੀ ਬਹੁਤ ਸਾਡੇ ਘਰ ਵੇਖੋ ਸਾਨੂੰ ਕਾਗਜ਼ ਦੇ ਦੇਂਦੇ ਮੰਤਰੀ ਸਾਹਿਬ ਅਸੀਂ ਕਾ ਪੱਕਾ ਜਿੱਥੇ ਨਹੀਂ ਦੇ ਸਮਾਂ ਮੈਂ ਉਹ ਹੀ ਬੇਨਤੀ ਕਰਦਾ ਸਹੀ ਨਿਕਲਦਾ ਅ ਅੱਜ ਝਾੜੂ ਵਾਲਿਆਂ ਦੀ ਸਰਕਾਰ ਹੈ ਝਾੜੂ ਵਾਲੇ ਮੈਂ ਮੈਂ ਨਾ ਸੀ ਹੁਣ ਮੋਟਰਾਂ ਦੇ ਕੇ ਜਾ ਰਹੇ ਇੱਥੇ ਪਾਣੀ ਕੱਢੋ ਮੇਰੀ ਝਾੜੂ ਪਹਿਲੇ ਥੋੜਾ ਪਾਣੀ ਕੱਢਾਂਗੇ ਪਾ ਝਾੜੂ ਵਾਲਿਆਂ ਦੀ ਗੱਲ ਸੁਣ ਲਓ ਝਾੜੂ ਵਾਲਤਾ ਭਈ ਉਹ ਮੰਚਾਂ ਤੇ ਝੂਠ ਬੋਲਣ ਜੋਗੇ ਨੇ ਟਿੱਚਰਾਂ ਕਰਨ ਜੋਗੇ ਨੇ ਤੁਚਕਲੇ ਸਣਾਉਣ ਜੋਗੇ ਨੇ ਭਗਵੰਤ ਮਾਨ ਦੀ ਸਰਕਾਰ ਨੇ ਦਰਵਾਜ਼ਾ ਕਰਤਾ ਸਾਨੂੰ ਉਹਨੇ ਵਾਅਦੇ ਕੀਤੇ ਕਿ ਮੈਂ ਘਰ ਘਰ ਜੋਬ ਦੇਵਾਂਗਾ ਰੁਜ਼ਗਾਰ ਦੇਵਾਂਗਾ ਰੁਜ਼ਗਾਰ ਸਾਡਾ ਖੋਲਿਆ ਕੁੱਤੇ ਬਿੱਲਿਆਂ ਦਾ ਟੱਕ ਸਾਨੂੰ ਗਰੀਬਾਂ ਨੂੰ ਲਾਤਾ ਅਸੀਂ ਕਿੱਧਰ ਜਾਈਏ ਸਾਨੂੰ ਕੋਈ ਰਾਤ ਖਾ ਦਿਓ ਕਾਲੀਕ ਕਾਲੀਕ ਦੀ ਜੀ ਅੱਜ ਕੁਛ ਲਾ ਬਣ ਗਿਆ ਚਲ ਦੇਖੋ ਸੁਨਹਿਰ ਆਪਾਂ ਜੇ ਬਚਾਉਣਾ ਪੰਜਾਬ ਨੂੰ ਮੈਂ ਤੁਮ ਸਿੱਧਾ ਦਿੱਲੀ ਵਾਲੇ ਭਜਾਓ ਇਹਨਾਂ ਨੂੰ ਕੋਈ ਪਤਾ ਨਹੀਂ ਪਿੰਡਾਂ ਚ ਕਿਵੇਂ ਰਹਿੰਦੇ ਆ ਆ ਦੇਖ ਲਓ ਜਦੋਂ ਦੀ ਸਰਕਾਰ ਆਇਆ ਵੱਡੇ ਬਾਦਲ ਸਾਹਿਬ ਨੂੰ ਯਾਦ ਆ ਪਹਿਲੇ ਥੋੜੀ ਕਿਥੇ ਨੁਕਸਾਨ ਹੋਇਆ ਸੀ 800 ਕਰੋੜ ਰੁਪਏ ਦੇ ਕੇ ਗਏ ਸੀ ਵੰਡੇ ਸੀ ਚੋਣੀਆਂ ਨੂੰ ਵੀ ਦਿੱਤਾ ਸੀ ਚੋਣੀਆਂ ਨੂੰ ਵੀ ਦਿੱਤਾ ਸੀ ਮੈਂ ਹਾਂ ਤੇ ਕਿਉਂਕਿ ਉਹਨਾਂ ਨੂੰ ਪਤਾ ਸੀ ਜਮੀਨ ਨਾਲ ਥੋੜੇ ਰਹਿਣਾ ਪਿੰਡਾਂ 'ਚ ਰਹਿਣ ਵਾਲੇ ਆ ਹੁਣ ਕੇਜਰੀਵਾਲ ਤੇ ਆ ਸਾਰੇ ਦਿੱਲੀੋਂ ਯੂਪੀ ਤੋਂ ਆਏ ਉਹਨਾਂ ਨੂੰ ਕੋਈ ਪਰਵਾਹ ਨਹੀਂ ਇੱਥੇ ਤੇ ਐਕਤੀ ਮੈਂ ਉਹ ਵੀ ਕਹਿੰਨਾ 10 ਸਾਲ ਬਰਬਾਦ ਕਰੇ ਕਾਂਗਰਸ ਵੀ ਹੋ ਗਈ ਹੈ ਤੇ ਆਪਾਂ ਆਪਣੀ ਪਾਰਟੀ ਅਕਾਲੀ ਦਲ ਕਿਉਂਕਿ ਅਕਾਲੀ ਦਲ ਪਿੰਡਾਂ ਦੀ ਪਾਰਟੀ ਆ ਥੋੜੇ ਇੱਥੋਂ ਰਹਿਣ ਵਾਲੀ ਹੈ ਸੋ ਧਗੜੇ ਹੋ ਕੇ ਆਪਾਂ ਇੱਕ ਸਾਲ ਸਾਥ ਦਿਓ ਆ ਜਿਹੜੀਆਂ ਕਮੀਆਂ ਮੇਂ ਜਮਵਾਰੀ ਮੇਰੀ ਹੈ ਅੱਜ ਹੁਣੀ ਜਿਹੜਾ ਤੁਹਾਡਾ ਤੁਹਾਨੂੰ ਲੋੜ ਹੈ ਉਹ ਇੰਤਜ਼ਾਮ ਅਸੀਂ ਪੁੜਾ ਲੈ ਕੇ ਆਏ ਹਾਂ ਜੀ ਚਾਰ ਜਨਾ ਦੇ ਅੰਦਰ ਸਾਰਾ ਸਿਕ ਹਾਂ ਜੀ ਇਧਰ ਵੇਖੋ ਲੋਕਾਂ ਦੇ ਪਾਣੀ ਦੇ ਮਾਰੀ ਸ਼ੌਕੀ ਦਾ ਸੀਗਾ ਮਾਰੀਆਂ ਦਾ ਖਤਸ਼ਾ ਹੈ ਸਿਰਕੀ ਡਾਕਟਰ ਵੀ ਭੇਜ ਰਹੇ ਆ ਜੀ ਇਹ ਕੰਮ ਇਹਨਾਂ ਡਾਕਟਰ ਸਪਰੇਅ ਦੀ ਲੋੜ ਹੈ ਪਾਣੀ ਦੀ ਵੀ ਲੋੜ ਹੈ ਬਹੁਤ ਚੀਜ਼ਾਂ ਦੀ ਲੋੜ ਹੈ ਆਓ ਨਹੀਂ ਨਹੀਂ ਇੱਕ ਬਣਾ ਸਪਾਈਟ ਕਰ ਲਈਏ ਮਾਨ ਨੂੰ ਬੇਨਤੀ ਕਰਦਾ ਹਾਂ ਮਾਨ ਸਾਹਿਬ ਮੁੱਖ ਮੰਤਰੀ ਜੀ ਆ ਪੰਜਾਬ ਚ ਹੈ ਅਬੋਰ ਹਲਕਾ ਹੈ ਥੋੜੇ ਇਥੋਂ ਦਾ ਐਮਐਲਏ ਹੈ ਆ ਇੰਨਾ ਤਬਾਹ ਹਜ਼ਾਰਾਂ ਏਕੜ ਜ਼ਮੀਨ ਬਰਬਾਦ ਹੋ ਗਈ ਹੈ ਬੇਨਤੀ ਕਰਦਾ ਹਾਂ ਇਰੀਗੇਸ਼ਨ ਮਹਿਕਮੇ ਵਾਲੇ ਭੇਜੋ ਡਰੇਨੇਜ ਵਾਲੇ ਭੇਜੋ ਇੱਥੇ ਦਵਾਈਆਂ ਦੀ ਲੋੜ ਹੈ ਜਿਹੜੀ ਜਮਵਾਰੀ ਥੋੜੀ ਹੈ ਮੇਰੀ ਬੇਨਤੀ ਹੈ ਕਿ ਆਪਣੀ ਜਮਵਾਰੀ ਸੰਭਾਲੋ ਉਹਨਾਂ ਦੇ ਸਰਪੰਚ ਸਾਹਿਬ ਕਿਸ ਤਰ੍ਹਾਂ ਦੇ ਇਹ ਦਿੱਖੇ ਹਾਲਾਤ ਜਿਹੜੇ ਪਿੰਡਾਂ ਦੇ ਜਿਹੜੇ ਲੋਕ ਤੁਸੀਂ ਮੈਂ ਬੇਨਤੀ ਕਰਾਂਗੇ ਤੁਸੀਂ ਆਪ ਹੀ ਸੋਣੋ ਇਹਨਾਂ ਦੇ ਹਾਲਾਤ ਬਿਲਕੁਲ ਦੇਖੋ ਕਿੰਨੇ ਦਿਨ ਹੋ ਗਏ ਤਬਾਈ ਹੋਈ ਪਈ ਹੈ ਗਰੀਬਾਂ ਦੇ ਘਰ ਟੁੱਟ ਗਏ ਰੋਟੀ ਖਾਣ ਨੂੰ ਹੈ ਨਹੀਂ ਫਸਲਾਂ ਤਬਾਹ ਹੋ ਗਈਆਂ ਆ ਇਲਾਕਾ ਬਾਗਾਂ ਵਾਸਤੇ ਸੀ ਮੰਨਿਆ ਦਾ 33 33 ਸਾਲ ਆਮਦਨ ਆਉਂਦੀ ਸੀ ਇਹਨਾਂ ਦੋ ਦੋ ਟਾਈਟਲ ਅਕਿੱਲੇ ਦਾ ਅੱਜ ਰੁਲ ਗਏ ਬਚਾਰੇ ਕਦਰ ਤਾਂ ਮੁਜੱਦ ਸਰਕਾਰ ਦਾ ਕੋਲੇ ਹੈ ਨਹੀਂ ਜਿਹੜਾ ਕਿ ਸਰਕਾਰ ਦਾ ਕੰਮ ਹੈ ਵੱਡੇ ਬਾਦਲ ਸਾਹਿਬ ਦੇ ਸਮੇਂ ਇੱਕ ਵਾਰ ਮੀਂਹ ਨਾਲ ਨੁਕਸਾਨ ਹੋਇਆ ਕੱਲੇ ਬੋਰ ਇੱਥੇ ਇਹਨਾਂ ਪਿੰਡਾਂ 'ਚ 800 ਕਰੋੜ ਰੁਪਏ ਵੰਡੇ ਸੀ ਚੌਣੀਆਂ ਤੱਕ ਨੂੰ ਅਸੀਂ ਦਿੱਤੀ ਸੀ